ਤੋਂ ਉੱਠਿਆ ਨਹੀਂ ਜਾਂਦਾ ਬਹਿ ਕੇ। ਆ ਮੁੰਡੇ ਨੂੰ ਕਹਿਨੀ ਆ ਵੀ ਜਵਾਕਾਂ ਨੂੰ ਲਿਆਵੇ, ਭਾਂਡੇ ਇਕੱਠੇ ਕਰਾਂ।
ਆ ਮੈਂ ਲੈ ਜਾ ਬੜਾ ਚਾਹ ਪੀ ਲਈ ਚਾਹ ਤਾਂ।
ਪੀ ਲਈ?
ਹਾਂ ਪੀ।
ਨਿੰਮੇ।
ਹਾਂ ਮਾਂ।
ਤੂੰ ਪਤਾ ਹੈ ਕਰ ਜਵਾਕਾਂ ਨੂੰ ਲੈ ਆ, ਕਾਹ ਦਿਨ ਹੋ ਗਏ ਗਿਆ ਨੂੰ, ਮੈਥੋਂ ਤਾਂ ਦੇਖਿਆ ਕੰਮ ਨਹੀਂ ਹੁੰਦਾ ਹੈਗਾ।
ਉਹ ਹੋਈ ਸੀ ਮਾਂ ਫੋਨ ਤੇ ਗੱਲ।
ਹਾਂ।
ਉਹ ਕਹਿੰਦੀ ਅਜੇ ਮੰਮੀ ਨੂੰ ਕਹੀ ਛੁੱਟੀ ਮਿਲੀ ਨਹੀਂ ਹੈਗੀ, ਹੁਣ ਐ ਲਿਆਵਾਂਗੇ ਫਿਰ ਭੈੜਾ ਜਿਹਾ ਲੱਗਦਾ ਨਾ ਉੱਥੇ, ਕੀ ਅਗਲਾ ਕੀ ਕਹੂ ਆਪਾਂ ਨੂੰ।
ਪਾੜਾ ਕੀ ਪੁੱਤ, ਹੁਣ ਮੈਥੋਂ ਤਾਂ ਆਪ ਨੀ ਧੰਦਾ ਹੁੰਦਾ ਹੈਗਾ, ਮੈਂ ਕੀ ਕਰਾਂ, ਮੈਂ ਤਾਂ ਗੋਡੇ ਦੁਖਦੇ ਆ।
ਚੱਲ ਕੋਈ ਨੀ, ਦੋ ਚਾਰ ਦਿਨ ਸਾਰ ਲਓ।
ਤੂੰ ਨਾ ਐਂ ਕਰ, ਨਹੀਂ ਤਾਂ ਉਹਨੂੰ ਲੈ ਆ, ਨਹੀਂ ਉਹਦਾ ਪਤਾ ਲੈ ਆਈ ਬੁੜੀ ਦਾ, ਐ ਹੋ ਜੂ ਵੀ ਪਤਾ ਲੈਣਾ ਹੈ।
ਉਹ
ਤੂੰ ਤਾਂ ਐਂ ਕਹਿ ਦੀ ਮੈਂ ਤਾਂ ਪਤਾ ਲੈਣਾ ਹੈ।
ਮੇਰਾ ਹੁਣ ਇੱਧਰ ਵੀ ਉਹ ਆ ਨਾ, ਇੱਧਰ ਹੀ ਬੱਤ ਚੜੀ ਪਈ ਹੈਗੀ ਹੁਣ।
ਹੂੰ।
ਉਹ ਦੋ ਕਿੱਲਿਆਂ ਜਿਹਾ ਤਾਂ ਲੱਗ ਗਿਆ ਸੀਗਾ, ਉਹ ਤਾਂ ਹਾਲੇ ਮੋਟਰ ਵਾਲੇ ਉਹ ਰਹਿੰਦੇ ਹੈਗੇ ਝੋਨੇ ਦਾ, ਹੁਣ ਮੌਕੇ ਤੇ ਬੰਦੇ ਮਿਲਿਆ ਪਾਣੀ ਪੂਣੀ ਦਾ। ਉਹ ਵੀ ਦੇਖਣਾ।
ਉਹ ਕੋਈ ਨੀ ਪੁੱਤ, ਤੂੰ ਘੰਟੇ 'ਚ ਮੁੜਿਆ ਆਵੇਂਗਾ ਜਾ ਕੇ। ਆਖੇ ਕਿਉਂ ਨੀ ਲੱਗਦਾ ਹੁੰਦਾ, ਤੂੰ ਮੈਥੋਂ ਧੰਦਾ ਨੀ ਹੁੰਦਾ ਤੇਰਾ।
ਉਹ ਇੱਧਰ ਵੀ ਮਾਂ ਮੌਕੇ ਦੀ ਗੱਲ ਹੈਗੀ ਹੁਣ।
ਹੁਣ ਆਇਆ ਉਹਦੀ ਦੂਜੀ ਭੈਣ ਆ ਜਾਊਗੀ। ਹਾਂ, ਇਹਨੂੰ ਕੀ ਬੰਨ ਕੇ ਦਿੱਤਾ ਵੀ ਇਸੇ ਨੇ ਆਦੀ ਮਾਂ ਕੋਲੇ ਰਹਿਣਾ ਹੈਗਾ, ਹੋਰ ਇਹਦੀ ਮਾਂ ਭੈਣਾਂ ਹੈਗੀਆਂ ਦੋ, ਉਹ ਆ ਸਕਦੀਆਂ ਕੋਲੇ।
ਚੱਲ ਕੋਈ ਨੀ ਫਿਰ ਸ਼ਾਮ ਨੂੰ ਪੁੱਛਦੇ ਆ ਫੋਨ ਲਾ ਕੇ, ਜੇ ਛੁੱਟੀ ਛਾਟੀ ਮਿਲ ਗਈ ਹੋਈ। ਤੇ
ਆਹੋ, ਆਪਾਂ ਹੁਣ ਤਾਂ ਉਹੀ ਸਮਝਦੇ ਵੀ ਇਹਨਾਂ ਦੇ ਕਿਹੜਾ ਕੰਮ ਹੈ, ਆਪਾਂ ਕਿਹੜਾ ਮਰਾਸੀ ਆ ਵੀ ਆਪਣੇ ਕੰਮ ਨਹੀਂ।
ਚੱਲ ਕੋਈ ਨੀ ਪੁੱਛਦੇ ਉਹਨੂੰ ਐ।
ਤੂੰ ਤਾਂ ਮੂੰਹ ਕੋਲ ਆ, ਤੂੰ ਨੀ ਕੁਛ ਕਹਿੰਦਾ।
ਉਹ ਫਿਰ ਐਂ ਕਹਿਣਾ ਔਖਾ ਹੋ ਜਾਂਦਾ ਮਾਂ, ਹੁਣ ਆਪਦੇ ਵਰਗੇ ਹੀ ਹੁੰਦਾ ਹੁਣ ਕੱਲ ਨੂੰ ਤੂੰ ਢਿੱਲੀ ਮਿੱਸੀ ਹੋ ਗਈ ਉੱਤੇ ਫਿਰ ਤੈਨੂੰ ਨੀ ਸਾਂਭਦੀ ਉਹ।
ਆਪਦੇ ਵਰਗਾ ਕਾਹਦਾ ਹੁੰਦਾ ਹੈ? ਫਿਰ ਮੈਨੂੰ ਸਾਂਭਦੀ ਤਾਂ ਹੈ, ਉਹ ਅੱਠ ਦਿਨ ਹੋ ਗਏ ਗਈ ਨੂੰ, ਹੁਣ ਇੰਨੇ ਦਿਨ ਥੋੜੇ ਹੈਗੇ।
ਚਲ ਊਂ ਕਿਹੜਾ ਜਾਣਦੇ ਮਾਂ, ਚੱਲ ਪਤਾ ਨਹੀਂ ਕਿਵੇਂ ਹਨਾ, ਉਹਨਾਂ ਨੇ ਢਿੱਲ ਮੱਸ ਦੇ ਮਾਰੇ ਨੇ ਬੁਲਾ ਲਿਆ ਉਹਨੂੰ।
ਨਹੀਂ ਪੁੱਤ, ਤੂੰ ਜਾ ਲਿਆ, ਮੈਥੋਂ ਨੀ ਕੰਮ।
ਚੱਲ ਕੋਈ ਨੀ, ਮੈਂ ਕਿਰਾ ਉਹ ਪਤਾ ਲਿਆ, ਫਿਰ ਸ਼ਾਮ ਨੂੰ ਲਾਵਾਂਗੇ ਫੋਨ।
ਚੰਗਾ।
ਮੈਂ ਤੂੰ ਆਪ ਹੀ ਗੱਲ ਕਰ ਲਈ। ਮੈਂ ਤਾਂ ਪਤਾ ਮੈਂ ਸ਼ਾਮ ਨੂੰ ਦੇਖਦੇ ਆ ਫਿਰ ਫੋਨ ਫੋਨ ਕਰਕੇ ਪਤਾ ਲੱਗ।
ਨਾ ਤੂੰ ਹੁਣ ਜਾਂਦਾ ਨੀ ਫਿਰ ਲੈਣ? ਜਾਂ ਤੂੰ ਫੋਨ ਲਾ ਲਾ ਜਾ ਕੇ ਉੱਥੇ ਖੇਤ।
ਕੋਈ ਨੀ। ਹਾਂ ਪੁੱਛਦਾ ਮੈਂ, ਜਾਨਾ ਮੈਂ।
ਇਹ ਨੀ ਲਿਆਉਂਦਾ, ਇਹਨੂੰ ਤਾਂ ਮੌਜ ਬਣੀ ਪਈ ਆ, ਮਸਾਂ ਘਰੋਂ ਗਈ ਐ ਵੀ। ਇਹਨੂੰ ਫਿਰ ਟੋਕਦੀ ਆ, ਉਹ ਲੜਦੀ ਆ ਇਹਦੇ ਨਾਲ।
ਇਹ ਵੀ ਆਪਦੀ ਥਾਂ ਤੇ ਸਹੀ ਹੈ ਯਾਰ, ਵਿਚਾਰੀ ਤੋਂ ਗੋਡਿਆਂ ਨਾਲ ਹੀ ਟੁਕੜਾ ਹੁੰਦਾ ਹੈ। ਚੱਲ ਪੁੱਛ ਲੈਂਦੇ ਆ ਫੋਨ ਕਰਕੇ, ਜੇ ਕਹਿ ਤਾਂ ਤੁਹਾਨੂੰ ਉਹਨੇ ਬਸ ਮਜਬੂਰ ਹੋ ਗਈ। ਹੈਲੋ। ਹਾਂ ਠੀਕ ਹੈ, ਵਧੀਆ। ਹਮ, ਕਿਵੇਂ ਆ ਮੰਮੀ ਹੁਣ? ਬਿੱਜੀ ਜਾਂਦੇ ਆ। ਬਸ ਉਹੀ ਰਹਿ ਗਏ ਦੋ ਮੋਟਰ ਵਾਲੇ। ਹਾਂ ਊਂ ਤਾਂ ਠੀਕ ਹੈ, ਉਹ ਗੋਡਿਆਂ ਦੇ ਕਰਕੇ ਵੀ ਔਖੀ ਹੁੰਦੀ ਹੈਗੀ। ਅੱਜ ਬੋਲਦੀ ਸੀ, ਕਹਿੰਦੇ ਵੀ ਲੈ ਆ, ਹੁਣ ਤਾਂ ਅੱਠ ਦਿਨ ਹੋ ਗਏ ਗਿਆ ਨੂੰ। ਤੇ ਠੀਕ ਹੈ ਮੰਮੀ, ਛੁੱਟੀ ਛੁੱਟੀ ਮਿਲ ਗਈ ਤਾਂ ਫਿਰ ਦੇਖ ਲਓ ਤੁਸੀਂ।
ਉਹ ਮੈਂ ਆਇਆ ਫਿਰ ਉਹੀ ਤਾਂ ਗੱਲ ਹੈ, ਉਧਰੋਂ ਇੱਧਰ ਬੱਤ ਚੜੀ ਪਈ ਹੈਗੀ, ਮਸਾਂ ਮੌਕੇ ਤੇ ਬੰਦੇ ਮਿਲਦੇ ਆ। ਪਾਣੀ ਦਾ ਨਹੀਂ ਦਾ ਵੀ ਦੇਖਣਾ, ਆਪ ਤੋਂ ਬਿਨਾਂ ਲੋਟ ਨਹੀਂ ਆਉਂਦਾ ਹੁਣ, ਦੂਜੇ ਦੇ ਸਾਗ ਤੇ ਕਿੰਨਾ ਕੁ ਚਿਰ ਛੱਡਾਂਗੇ। ਚੱਲ ਜਾਂ ਫਿਰ ਮੈਂ ਸ਼ਾਮ ਜਿਹੇ ਨੂੰ ਦੇਖ ਲੂੰਗਾ। ਆਹੋ, ਚੱਲ ਦੇਖ ਲਓ ਫਿਰ, ਤੁਸੀਂ ਆਪ ਤਿਆਰ ਰਹੋ, ਫਿਰ ਮੈਂ ਸ਼ਾਮ ਜਿਹੇ ਨੂੰ ਆ ਕੇ ਨਾ ਉਹਦੀ ਵਾਪਸ ਹੋ ਜਾਊਂਗਾ। ਚੱਲ ਠੀਕ ਹੈ, ਚੰਗਾ, ਮੈਂ ਹੁਣ ਖੇਤ ਚੱਲਦਾ। ਠੀਕ ਹੈ।
ਆਖੇ ਲੱਗਦਾ ਮੇਰੇ, ਸਾਰਾ ਦਿਨ ਬਹੂ ਦੀ ਉਸਦੀ ਆਗਿਆ 'ਚ ਰਹਿੰਦਾ ਹੈ। ਜੇ ਉਹ ਕਹੂਗੀ ਵੀ ਮੈਨੂੰ ਲੈ ਜਾ, ਫੇਰ ਲੈ ਕੇ ਆਊਗਾ। ਹੁਣ ਇਹਨੂੰ ਕੱਪੜੇ ਧੋਤੇ ਮਿਲਦੇ ਐ, ਚਾਹਾਂ ਰੋਟੀਆਂ ਮਿਲਦੀਆਂ, ਸਾਰਾ ਕੁਛ। ਜੇ ਤਾਂ ਨਾ ਕੁਛ ਮਿਲਦਾ ਹੋਵੇ ਤਾਂ ਲਿਆਵੇ ਭੱਜ ਕੇ। ਕੋਈ ਨੀ, ਜਿੱਦੇ ਇੱਕ ਦਿਨ ਨਾ ਧੋਤੇ ਨਾ ਮੈਂ ਕੱਪੜੇ, ਫੇਰ ਲਿਆਊਗਾ ਇਹ, ਉਹਨਾਂ ਚਿਰ ਨੀ ਲੈਣ ਜਾਂਦਾ। ਮੈਨੂੰ ਤਾਂ ਇਹਨੇ ਬਾਹਲਾ ਤੰਗ ਕਰ ਛੱਡਿਆ। ਉਹਦੇ ਹੁੰਦੇ ਤਾਂ ਸਦੇਹੀ ਰੋਟੀ ਖਾ ਲੈਂਦਾ ਸੀ, ਹੁਣ ਮੈਂ ਇੱਥੋਂ ਮੈਥੋਂ ਤਾਂ ਡਰਦਾ ਨੀ, ਰੋਟੀ ਨੀ ਖਾਂਦਾ ਮੇਰੇ ਹੁੰਦੇ ਤਾਂ। ਖਾਨਾ ਮਾਂ, ਖਾਨਾ ਮਾਂ, ਫੋਨ ਉਹਨੂੰ ਲਾ ਲਿਆ, ਉਹਨੂੰ ਲਾ ਲਿਆ, ਉਹ ਤਾਂ ਇਹਨੂੰ ਖਿੱਚ ਕੇ ਰੱਖਦੀ ਸਾਰਾ ਦਿਨ। ਹੁਣ ਮੈਂ ਕੀ ਕਰਾਂ ਦੱਸ, ਮੇਰੇ ਤਾਂ ਆਪ ਗੋਡੇ ਦੁਖੀ ਆ ਗਿਆ ਦੁਬਾਰੇ ਹੈ। ਮੇਰੇ ਦੁੱਖ ਦਾ ਤਾਂ ਇਹਨੂੰ ਦੁੱਖ ਨਹੀਂ ਤੇ ਸੱਸ ਦਾ ਦੁੱਖ ਦੁੱਖ ਹੈ। ਮੇਰੇ ਗੋਡਿਆਂ ਦਾ ਕੀ ਦੁੱਖ ਹੈ ਇਹਨੂੰ ਵੀ ਮੇਰੀ ਮਾਂ ਦੇ ਗੋਡੇ ਦੁਖਦੇ ਆ। ਚੱਲ ਨਾ ਇਹਨੂੰ ਚਾਹ ਦੀ ਦੱਸ ਕੇ ਗਿਆ, ਨਾ ਰੋਟੀ ਦਾ ਦੱਸ ਕੇ ਗਿਆ। ਖੇਤ ਗਿਆ, ਪਤਾ ਨਹੀਂ ਪਤਾ ਨਹੀਂ ਬਾਜ਼ਾਰ ਵਗ ਗਿਆ। ਜੇ ਦੱਸਦੇ ਨਹੀਂ ਕੁਛ ਮੈਨੂੰ, ਮੈਂ ਕੀ ਕਰਾਂ? ਮੇਰੇ ਕਿਹੜਾ ਗੋਡੇ ਕੰਮ ਕਰਦੇ ਆ, ਹੌਲੀ ਹੌਲੀ ਤੁਰਨਾ ਪਊਗਾ। ਕੱਪੜੇ ਇਕੱਠੇ ਕਰਕੇ ਲਿਆਵਾਂ ਉਹਦੇ ਮੁੰਡੇ ਦੇ।
ਮੈਂ ਕੀ ਕਰੀ ਜਾਂਦੀ?
ਆ ਮੁੜਿਆ ਨਿੰਮਾ ਦਾ।
ਮੈਂ ਉਹ ਵਿੰਦਰ ਕੋਲ ਗਿਆ ਸੀਗਾ।
ਹਾਂ।
ਕਹਿੰਦਾ ਚੱਲਦੇ ਆ ਕਹਿੰਦਾ ਤੇ।
ਖੇਤ ਆ?
ਹਾਂ, ਮੈਂ ਖੇਤ ਜਾਨਾ।
ਅੱਛਾ।
ਤਾਂ ਬਾਹਰ ਜਾ ਖੁੱਲੇ ਹੀ ਰੱਖ ਛੱਡਿਆ, ਇਹਨੂੰ ਲਾ ਦਿਆ ਕਰੋ।
ਕੋਈ ਨੀ, ਬਾਹਰ ਤਾਂ ਮੈਂ ਲਾ ਲੂੰਗੀ।
ਉਹ ਹੈ ਨਹੀਂ, ਅੱਜ ਕੱਲ੍ਹ ਵੇਲਾ ਮਾੜਾ ਹੈ।
ਕੋਈ ਨੀ, ਮੈਨੂੰ ਕਿਹੜਾ ਇੱਥੇ ਵੇਲੇ ਮਾੜੇ ਨੂੰ ਕੋਈ।
ਹਾਂ, ਤੇ ਨਾਲੇ ਉਹਦੇ ਤਾਈ ਕੋਲੇ ਨਾ ਜਾ ਕੇ ਉੱਥੇ ਬਹਿ ਜੇ, ਕਿਤੇ ਭੁੱਲ ਜੇ।
ਨਹੀਂ ਭੁੱਲਦੀ ਨਾ।
ਤੇ
ਫਿਰ ਤੂੰ ਹੁਣ ਮ- ਹੱਥ ਨੇ ਜਾਵੇਂਗਾ ਸਹੁਰੀ?
ਉਹ ਹੱਥ ਨੇ ਲਿਆਵਾਂਗੇ ਫਿਰ, ਹੁਣ ਆਹ ਵੀ ਜ਼ਰੂਰੀ ਆ।
ਤੇ ਫਿਰ ਤੂੰ ਉਹਨੂੰ ਤੇ ਤਾਏ ਦੇ ਮੁੰਡੇ ਨੂੰ ਕਿਹਾ ਹੁੰਦਾ, ਉਹ ਛੱਡ ਦਿੰਦਾ ਮੋਟਰਾਂ।
ਮੈਂ ਉਹ ਆਪ ਉਲਝ ਪਿਆ, ਉਹ ਕੱਦੂ ਕਰੀ ਜਾਂਦੇ ਅੱਜ।
ਕੱਦੂ ਕਰਦੇ ਆ?
ਉਹ ਕੱਦੂ ਕਰੀ ਜਾਂਦੇ ਹੋਰ। ਉਹ ਤਾਂ ਹੀ ਗਿਆ ਸੀ ਬਿੰਦਰ ਕੋਲੇ ਮੈਂ।
ਫਿਰ ਤੂੰ ਸੁਨੇਹਾ ਆ ਜੀ ਮਾੜਾ ਜਿਹਾ, ਬਾਹਲਾ ਕਵੇਲਾ ਨਾ ਕਰੀ।
ਨਾ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਜਾ।
ਆਹੋ ਚੰਗਾ, ਜਾ। ਚੱਲ ਕਹਿੰਦਾ ਤਾਂ ਹੈਗਾ ਵੀ ਮੈਂ ਹੱਥ ਨੇ ਜਾਊਂਗਾ, ਚਲੋ ਐ ਨਹੀਂ।
ਜੇ ਬਿੰਦਰ ਆਇਆ ਤਾਂ ਰੋਟੀ ਉਹੀ ਲੈ ਜਾਊਗਾ ਫਿਰ।
ਚੰਗਾ ਚੰਗਾ।
ਇੱਕ ਇਹਨੇ ਵੀ ਆ ਬਸ, ਹੋਰ ਬਾਹਲੀ ਨਹੀਂ।
ਚੰਗਾ ਚੱਲ ਫਿਰ ਮੈਂ ਦਾਲ ਬਣਾ ਲਾਂਗੀ।
ਆ ਬਿੰਦਰ ਨੂੰ ਬੰਨ ਕੇ ਦੇ ਦਿਓ।
ਚੰਗਾ, ਸਬਜ਼ੀ ਬਣਾ ਦੇਣੀ ਆ ਕੱਦੂ ਦੀ, ਕੱਦੂ ਚੀਰ ਕੇ ਤੇ ਏਦਾਂ ਸਬਜ਼ੀ ਬਣਾ ਕੇ ਰੱਖ ਦੂੰਗੀ, ਉਹ ਮੁੰਡਾ ਲੈ ਜਾਊਗਾ ਫਿਰ ਰੋਟੀ। ਚੱਲ ਇਹ ਤਾਂ ਲਿਆਵੇ ਜਾ ਕੇ ਜਵਾਕਾਂ ਨੂੰ, ਮੈਂ ਤਾਂ ਤਪੀ ਪਈ ਆ।
ਲੱਗਦੀਆਂ ਤਾਂ ਹੈ ਨਹੀਂ, ਇੱਥੋਂ ਦੀਆਂ ਤਾਂ ਲੱਗਦੀਆਂ ਨਹੀਂ।
ਮੈਨੂੰ ਐਂ ਲੱਗਦਾ ਉਹ ਗੇਟ ਖੁੱਲਾ ਪਿਆ, ਆਪਾਂ ਉੱਥੇ ਚੱਲਦੇ ਆਂ, ਕੀ ਪਤਾ ਆਪਣੀ ਉੱਥੇ ਗੱਲ ਬਣ ਜੇ। ਚੱਲ ਆ ਜਾ। ਨਾਲੇ ਨਾ ਧਿਆਨ ਨਾਲ, ਤੂੰ ਕੁਛ ਨਾ ਬੋਲੀ, ਜੋ ਗੱਲ ਕਰਨੀ ਆ ਮੈਂ ਕਰੂੰਗੀ, ਮੈਂ ਆਪੇ ਆਪਦਾ ਹੈਂਡਲ ਕਰ ਲੂੰਗੀ, ਠੀਕ ਆ? ਲੈ, ਬੇਬੇ ਤਾਂ ਘਰੇ ਇਕੱਲੀ ਹੋਈ ਪਈ ਆ, ਮੈਨੂੰ ਲੱਗਦਾ ਹੋਰ ਤਾਂ ਘਰੇ ਕੋਈ ਹੈ ਨਹੀਂਗਾ। ਚੱਲ ਆ ਜਾ, ਦੇਖਦੇ ਆ।
ਕੌਣ ਹੈ?
ਬੇਬੇ ਜੀ।
ਹਾਂ ਪੁੱਤ, ਆ ਜਾ। ਕੌਣ ਹੈ? ਮੈਂ ਤਾਂ ਸਿਆਣਾ ਨਹੀਂ ਸਾਨੂੰ।
ਆ ਜਾਓ, ਆ ਜਾ।
ਕਿਹੜੀਆਂ ਕੁੜੀਆਂ?
ਬੇਬੇ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਬਹਿ ਜਾਓ।
ਅਹ ਬਸ ਬੇਬੇ ਜੀ ਬੈਠੇ। ਅਹ ਬੇਬੇ ਜੀ, ਮੈਂ ਤੁਹਾਨੂੰ ਐਂ ਕਹਿੰਦੀ ਸੀ ਨਾ, ਸਾਡੀ ਨਾ ਸਕੂਟਰੀ ਖਰਾਬ ਹੋ ਗਈ।
ਅੱਛਾ।
ਹਾਂ, ਗਰਮੀ ਬਾਹਲੀ ਸੀਗੀ ਤੇ ਫਿਰ ਤੁਹਾਡਾ ਗੇਟ ਖੁੱਲਾ ਪਿਆ ਸੀ, ਅਸੀਂ ਕਿਹਾ ਚੱਲ ਵੀ ਆਹ ਘਰੇ ਦੇਖ ਦਿਆਂਗੇ ਵੀ ਕੌਣ ਆ। ਬੇਬੇ ਜੀ, ਐਂ ਕਹਿੰਦੇ ਸੀ, ਇੱਕ ਤਾਂ ਨਾ ਸਕੂਟਰੀ ਅਸੀਂ ਚਾਰਜ ਲਾਉਣੀ ਸੀਗੀ, ਉਹ ਪਰੇ ਖੜਾ ਕੇ ਆਏ ਆ।
ਅੱਛਾ।
ਹਾਂ, ਵੀ ਲਾ ਲਈਏ?
ਚਾਰਜ ਚਾਰਜ ਤਾਂ ਕੋਈ ਨੀ, ਲਾ ਲਓ ਤੁਸੀਂ।
ਹਾਂ ਤੇ ਬੇਬੇ ਜੀ, ਤੁਹਾਨੂੰ ਤਾਂ ਪਤਾ ਹੀ ਆ ਗਰਮੀ ਬਾਹਲੀ ਆ, ਤਾਂ ਕਰਕੇ ਪਾਣੀ ਦੀ ਘੁੱਟ ਪੀਣੀ ਸੀਗੀ, ਪਿਆਸ ਲੱਗੀ ਪਈ ਆ।
ਬਾਹਰ ਦਮ ਜਾ ਚੜਿਆ ਪਿਆ। ਅੱਛਾ ਅੱਛਾ। ਕੋਈ ਨੀ, ਪਾਣੀ ਤਾਂ ਪੀ ਲਾ, ਉੱਥੋਂ ਪੀ ਲੈ, ਮੈਂ ਤਾਂ ਗੋਡੇ ਦੁਖਦੇ, ਉੱਠਿਆ ਨੀ ਜਾਂਦਾ, ਉਹ ਕੈਂਪਰ ਚ ਪਾ ਕੇ ਪੀ ਲਾ।
ਅੱਛਾ ਜੀ। ਅ- ਚੱਲ ਤੁਸੀਂ ਲਿਆ ਕੇ ਦਿਓ ਬੇਬੇ ਜੀ।
ਕਿ ਨਹੀਂ ਮੈਂ ਲਿਆ ਦਿਆਂ? ਚੱਲ ਫਿਰ ਮੈਂ ਹੀ ਲਿਆ ਕੇ ਦਿੰਦੀ।
ਫਿਰ ਐਂ ਚੰਗਾ ਜਿਹਾ ਨਹੀਂ ਨਾ ਲੱਗਦਾ ਤੁਹਾਡੇ ਘਰੇ ਅਸੀਂ ਆਏ ਅੰਦਰ ਜਾਂਦੇ।
ਚੱਲ ਕੋਈ ਨੀ ਪੁੱਤ, ਮੈਂ ਲਿਆ ਦਿੰਦੀ, ਬਹਿ ਜਾਓ।
ਠੀਕ ਹੈ। ਲੈ, ਮੈਨੂੰ ਲੱਗਦਾ ਬੇਬੇ ਘਰੇ ਇਕੱਲੀ ਹੋਈ ਆ, ਆਪਣਾ ਕੰਮ ਬਣ ਜੂਗਾ। ਚੱਲ ਕੋਈ ਨਾ, ਆ ਜਾਣ ਦੇ ਬੇਬੇ ਨੂੰ। ਤੂੰ ਐਂ ਕਰ, ਉਹ ਜਿਹੜਾ ਆਪਣਾ ਰੁਮਾਲ ਜਿਹਾ ਸੀ ਨਾ, ਤੇ ਉਹ ਤਿਆਰ ਰੱਖੀ। ਪਹਿਲਾਂ ਮਾੜੀਆਂ ਜਿਹੀਆਂ ਬੇਬੇ ਨੂੰ ਮੈਨੂੰ ਮਿੱਠੀਆਂ ਜਿਹੀਆਂ ਗੱਲਾਂ ਮਾਰ ਲੈਣ ਦੇ, ਭੇਤ ਸਿਹਤ ਲੈ ਲੈਣ ਦੇ, ਤੇ ਉਸ ਤੋਂ ਬਾਅਦ ਬੇਬੇ ਦਾ ਕੰਮ ਤਮਾਮ। ਹਾਂ, ਆ ਜਾ ਬੇਬੇ ਜੀ।
ਆ ਗਿਆ, ਆ ਗਿਆ ਪੁੱਤ।
ਬਾਹਲੀ ਗਰਮੀ ਹੋਈ ਪਈ ਆ।
ਲਓ ਪੁੱਤ।
ਓਹੋ, ਬਹਿ ਜਾ ਬੇਬੇ ਜੀ।
ਬੈਠੇ, ਪੀ ਲਓ ਪੁੱਤ ਪਾਣੀ।
ਓਹੋ ਬੇਬੇ, ਕਿੰਨਾ ਅੱਗ ਵਰਗਾ ਪਾਣੀ ਆ। ਤੁਸੀਂ ਗਰਮ ਪਾਣੀ ਪੀਂਦੇ ਹੋ, ਠੰਡਾ ਪਾਣੀ ਨਹੀਂ ਪੀਂਦੇ?
ਉਹ ਪੁੱਤ, ਮੈਂ ਤਾਂ ਕੈਂਪਰ ਵਾਲਾ ਹੀ ਪੀ ਲੈਂਦੀ ਹੁੰਨੀ ਹੈਗੀ, ਠੰਡਾ ਫਰਿੱਜ 'ਚ ਹੈਗਾ ਗਾ, ਫਿਰ ਤਾਂ ਹੀ ਤੈਨੂੰ ਮੈਂ ਕਿਹਾ ਸੀ ਵੀ ਤੂੰ ਪੀ ਲਾ ਪਾ ਕੇ।
ਅੱਛਾ, ਹੁਣ ਤੁਹਾਡੇ ਗੋਡੇ ਦੁਖਦੇ ਆ ਹੈਂ?
ਹੋਰ।
ਦਵਾਈ ਦਵਾਈ ਲੈ ਲੈਂਦੇ ਬੇਬੇ ਜੀ ਫਿਰ ਤੁਸੀਂ।
ਉਹ ਪੁੱਤ ਮ, ਸਾਡੀ ਨਾ ਬਹੂ ਗਈ ਨੂੰ ਕਈ ਦਿਨ ਹੋ ਗਏ, ਉਹਨਾਂ ਦੀ ਮਾਂ ਬਿਮਾਰ ਸੀਗੀ।
ਅੱਛਾ ਅੱਛਾ, ਤੁਹਾਡੀ ਬਹੂ ਵੀ ਹੈਗੀ ਆ ਘਰੇ?
ਹਾਂ ਹਾਂ ਪੁੱਤ ਵੀ, ਮੇਰੇ ਪੁੱਤ ਵੀ ਹੈਗਾ, ਮੇਰੀ ਨੂੰਹ ਵੀ ਹੈਗੀ ਐ।
ਅੱਛਾ।
ਹਾਂ, ਪੁੱਤ ਮੇਰਾ ਖੇਤ ਵਗ ਜਾਂਦਾ ਹੈ।
ਅੱਛਾ।
ਤੇ ਨੂੰਹ ਗਈ ਹੋਈ ਆ।
ਅੱਛਾ, ਨੂੰਹ ਗਈ ਹੋਈ ਆ।
ਉਹਦੀ ਮਾਂ ਬਿਮਾਰ ਸੀ ਬਹੂ ਦੀ।
ਠੀਕ।
ਤੇ ਉਹ ਫਿਰ ਹਜੇ ਲੈਣ ਨਹੀਂ ਗਿਆ।
ਬੇਬੇ ਜੀ, ਉਹ ਤੁਹਾਡੇ ਕੌਣ ਆ ਗਿਆ?
ਉਹ ਤਾਂ ਬਸ ਨਾ ਗਵਾਂਢੀਆਂ ਦੀ ਬੁੜੀਆ ਦੁੱਖ ਹੀ ਦੇਈ ਜਾਂਦੀ ਹੈ ਮੈਨੂੰ ਸਾਰਾ ਦਿਨ, ਜੇ ਕਹਿ ਜਾ ਹਟਦੀ। ਹਾਂ ਪੁੱਤ, ਅਸੀਂ ਖੇਤੀ ਕਰਦੇ ਆਂਗੇ।
ਅੱਛਾ ਅੱਛਾ।
ਹਾਂ।
ਚੱਲ ਵਧੀਆ, ਕੰਮ ਵੀ ਤਾਂ ਜ਼ਰੂਰੀ ਆ। ਉਹ ਆਇਆ ਬੇਬੇ, ਗੋਡੇ ਗਿੱਟਦੇ ਤੇ ਤਾਂ ਦਵਾਈ ਲੈਣੀ ਚਾਹੀਦੀ ਆ, ਫਿਰ ਬਾਅਦ ਚ ਔਖਾ ਕਰਦੇ ਆ, ਫਿਰ ਕੰਮ ਧੰਦਾ ਵੀ ਨਹੀਂ ਹੁੰਦਾ ਹੈਗਾ।
ਪੁੱਤ, ਤੈਨੂੰ ਨਹੀਂ ਪਤਾ ਕਿਸੇ ਡਾਕਟਰ ਦਾ ਕੋਈ? ਮੈਨੂੰ ਡਾਕਟਰ ਦਾ ਹੀ ਨਹੀਂ ਪਤਾ ਵੀ ਗੋਡਿਆਂ ਦੀ ਦਵਾਈ ਦਿੰਦਾ ਕੌਣ ਹੈ। ਮੈਂ ਕਦੇ ਬਾਹਰ ਹੀ ਨਹੀਂ ਨਿਕਲੀ।
ਹਾਂ ਬੇਬੇ ਜੀ, ਮੈਨੂੰ ਤਾਂ ਕੀ ਪਤਾ ਜੀ, ਤੁਹਾਨੂੰ ਪਤਾ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਕਿੱਥੇ ਪਤਾ ਡਾਕਟਰਾਂ ਡਾਕਟਰਾਂ ਬਾਰੇ। ਜੇ ਤਾਂ ਗੋਡੇ ਗੋਟੇ ਗਿੱਟੇ ਦੁਖਣ ਫਿਰ ਤਾਂ ਹੈਗਾ।
ਹਾਂ ਹਾਂ, ਕਰਨਾ ਇਹ ਤਾਂ ਹੈਗਾ ਕੀ ਹੈ, ਕਈ ਵਾਰੀ ਪੜ੍ਹੇ ਲਿਖੇ ਜਵਾਕ ਮੋਬਾਈਲ ਮੋਬਾਈਲ ਤੇ ਦੇਖ ਲੈਂਦਾ।
ਹਾਂਜੀ। ਹੁਣ ਆਏ ਤਾਂ ਥਾਂ ਥਾਂ ਤੇ ਨੇ ਜੀ, ਅੱਜ ਕੱਲ੍ਹ ਤਾਂ ਠੱਗੀਆਂ ਠੋਰੀਆਂ ਵਾਲੀਆਂ ਵੱਜਦੀਆਂ। ਤੁਹਾਨੂੰ ਪਤਾ ਕਹਿ ਦਿੰਦੇ ਆ ਭਾਈ ਇੱਥੋਂ ਦਵਾਈ ਲੈ ਜਾਓ, ਇੱਥੋਂ ਦਵਾਈ ਲੈ ਜਾਓ, ਪੈਸੇ ਝਾੜ ਲੈਂਦੇ ਆ, ਆਰਾਮ ਆਉਂਦਾ ਨਹੀਂ। ਹਨਾ।
ਹਾਂ, ਉਹ ਪੁੱਤ ਤੁਸੀਂ ਕਿੱਥੋਂ ਆਈ ਹੋ, ਕਿਹੜੇ ਪਿੰਡੋਂ ਆਈ ਹੋ?
ਅਸੀਂ ਤਾਂ ਜੀ ਤਲਵੰਡੀ ਤੋਂ ਆਈਆਂ।
ਅੱਛਾ, ਤਲਵੰਡੀ ਤੋਂ ਆਈ ਹੋ।
ਹਾਂਜੀ, ਤਲਵੰਡੀ ਤੋਂ ਆਈਆਂ ਅਸੀਂ ਨਾ। ਸਾਡੇ ਨਾ ਇੱਥੇ ਮੇਰੀ ਫਰੈਂਡ ਹੈਗੀ ਤੇ ਸਾਡੇ ਪੇਪਰ ਜੇ ਚੱਲਣੇ ਸੀਗੇ, ਉਹਦੇ ਕੋਲੇ ਆਈਆਂ ਸੀ ਅਸੀਂ।
ਹਾਂ, ਠੀਕ ਹੈ।
ਕਿਤਾਬਾਂ ਜਿਹੀਆਂ ਲੈਣ ਅਸੀਂ।
ਮੈਂ ਵੀ ਆਖਿਆ, ਮੈਂ ਕਿਹਾ ਮੈਨੂੰ ਸਿਆਣ ਤਾਂ ਆਉਂਦੀ ਨੀ ਕੁੜੀਆਂ ਦੀ, ਕਿਹੜੀਆਂ ਕੁੜੀਆਂ ਆਈਆਂ।
ਹਾਂ। ਅੱਛਾ, ਉਹ ਤਾਂ ਨਾ ਸਾਡੀ ਸਕੂਟਰੀ ਜੀ ਖਰਾਬ ਹੋ ਗਈ, ਫਿਰ ਤੁਹਾਨੂੰ ਕੋਈ ਪਤਾ ਨਾ ਅੱਜ ਕੱਲ੍ਹ ਜ਼ਮਾਨਾ ਮਾੜਾ ਗਾ।
ਹਾਂ ਪੁੱਤ, ਕਿਸੇ ਹਰੇਕ ਦੇ ਘਰੇ ਤਾਂ ਜਾਇਆ ਵੀ ਨਹੀਂ ਜਾਂਦਾ।
ਹਾਂ, ਕਿਸੇ ਦੇ ਜਾਇਆ ਵੀ ਨਹੀਂ ਜਾਂਦਾ। ਉਹ ਵੀ ਤੁਹਾਡਾ ਨਾ ਗੇਟ ਖੁੱਲ੍ਹਾ ਪਿਆ ਸੀ, ਸਾਨੂੰ ਦਿਖ ਗਿਆ, ਮੈਂ ਕਿਹਾ ਵੀ ਚੱਲ ਦੇਖ ਲੈਂਦੇ ਹਾਂ। ਬਾਕੀ ਤੁਸੀਂ ਅੰਦਰ ਪਏ ਸੀ ਵੀ ਚੱਲ ਸਿਆਣੇ ਸੀਗੇ, ਮੈਂ ਤਾਂ ਤੁਹਾਨੂੰ ਤਾਂ ਆਵਾਜ਼ ਮਾਰਤੀ, ਤਾਂ ਤੁਹਾਡੇ ਕੋਲੇ ਦਸ ਮਿੰਟ ਬਹਿ ਗਏ, ਨਹੀਂ ਇੰਨਾ ਟਾਈਮ ਕਿੱਥੇ ਵੀ ਅਸੀਂ ਕਿਸੇ ਦੇ ਘਰੇ ਆਏ ਬਹਿ ਜਾਈਏ।
ਹਾਂ ਪੁੱਤ, ਨੇ ਅੱਜ ਕੱਲ ਜਵਾਨੇ ਨਹੀਂ ਕਿਸੇ ਦੇ ਘਰੇ ਜਾਣ ਦਾ ਹੈ ਵੜਨ ਦਾ।
ਜ਼ਮਾਨਾ ਹੀ ਨਹੀਂ, ਹਾਂਜੀ ਹਾਂ। ਤੇ ਫਿਰ ਹਜੇ ਤਾਂ ਨਹੀਂ ਆਉਂਦੇ ਹੈ ਬਾਈ ਹੁਣੀ?
ਬਾਈ ਤਾਂ ਪੁੱਤ ਹਾਂ, ਉਹ ਤਾਂ ਮੈਨੂੰ ਲੱਗਦੀ ਵੀ ਆਥਣੇ ਆਊਗਾ ਦਿਨ ਛਿਪੇ, ਕਿਉਂ ਪਾਣੀ ਲਾਉਂਦਾ ਹੈ ਮੋਟਰ ਦਾ ਤੇ ਲਾਈਟ ਦਿਨ ਛਿਪਦੇ ਤਾਂ ਹੀ ਰਹਿੰਦੀ ਆ। ਤੇ ਪਾਣੀ ਜ਼ਰੂਰੀ ਹੁੰਦਾ ਛੱਡਣਾ, ਜੀਰੀ ਲਾਈ ਹੈ ਜਿਹੜੀ ਹੁਣ ਆਪਾਂ।
ਅੱਛਾ ਅੱਛਾ। ਉਹ ਤਾਂ ਗੱਲ ਠੀਕ ਆ ਬੇਬੇ। ਬੇਬੇ, ਮੈਂ ਤੈਨੂੰ ਐਂ ਕਹਿੰਦੀ ਸੀ, ਨਾਲੇ ਨਾ ਪਾਣੀ ਗਾ ਤੱਤਾ ਜਿਹਾ ਵਾਲਾ ਗਾ, ਮੈਂ ਨਾ ਠੰਡਾ ਨਾ ਲਿਆਵਾਂ ਜਾਂ ਤੁਸੀਂ ਲਿਆ ਦਿਓ ਮੈਨੂੰ ਫਰਿੱਜ ਚੋਂ।
ਹਾਂ। ਠੰਡਾ ਜ਼ਿਆਦਾ ਕੋਈ ਨੀ, ਤੂੰ ਨਾ ਆਪ ਹੀ ਪੀ ਆਈ ਜਾਣ ਵੇਲੇ, ਜੇ ਤੇਰੀ ਬੈਟਰੀ ਚਾਰਜ ਹੋ ਗਈ।
ਅੱਛਾ। ਕੋਈ ਨਾ, ਬਸ ਨਾਲੇ ਬੇਬੇ ਨਾ।
ਤੇ ਹਜੇ ਬੈਟਰੀ ਚਾਰਜ ਹੋ ਜਾਣ ਦੇ, ਕੋਈ ਨੀ, ਹਜੇ ਹੁਣੀ ਲਾਈ ਆ।
ਹਾਂ, ਬਸ ਲਾਉਣੇ ਆਗੇ ਅਸੀਂ ਚਾਰਜ, ਕੋਈ ਨਾ। ਤੇ ਨਾਲੇ ਮੈਂ ਨਾ ਪਾਣੀ ਲੈ ਕੇ ਆਉਣੀ ਆ, ਮੇਰੇ ਨਾਲ ਨਾ ਪਾਣੀ ਲੰਘਦਾ ਨਹੀਂ ਹੈਗਾ।
ਅੱਛਾ ਅੱਛਾ।
ਹਾਂ, ਤੁਸੀਂ ਬੈਠੋ ਓਨਾ ਚਿਰ ਬੇਬੇ, ਬਸ ਮੈਂ ਪਾਣੀ ਪੀ ਕੇ ਆ ਗਈ।
ਕੋਈ ਨੀ, ਪੀ ਆ ਤੂੰ ਪਾਣੀ ਲੈ ਆ ਉੱਥੋਂ।
ਹਾਂ।
ਲੈ ਮੈਂ ਇੱਥੋਂ ਕਿਹੜਾ ਉੱਠਿਆ ਜਾਂਦਾ ਗੋਡਿਆਂ ਨਾਲ, ਵਿਚਾਰੀਆਂ ਆਪੇ ਪੀ ਲੈਣਗੀਆਂ ਆਪਦਾ ਪਾਣੀ। ਵਿਚਾਰੀਆਂ ਖਣੀ ਕਿਵੇਂ ਆ ਗਈਆਂ, ਧਿਆਈਆਂ ਮਾਰਦੀਆਂ ਡਿੱਗਦੀਆਂ ਪੈਂਦੀਆਂ।
ਦੇਖਾਂ ਤਾਂ ਸਹੀ, ਕੋਈ ਅੰਦਰ ਹੈ ਤਾਂ ਨਹੀਂ, ਕਿਤੇ ਬੁੜੀ ਝੂਠ ਹੀ ਨਾ ਬੋਲਦੀ ਹੋਵੇ, ਹੋਰ ਮੈਨੂੰ ਮਰਵਾ ਦੇ। ਨਾ, ਇੱਧਰ ਤਾਂ ਕੋਈ ਹੈ ਨਹੀਂ, ਇੱਧਰ ਵੀ ਨਹੀਂ ਹੈਗਾ। ਇਹ ਤਾਂ ਬਾਬਿਆਂ ਦਾ ਕਮਰਾ ਗਾ, ਇੱਧਰ ਤਾਂ ਰਹਿਣ ਹੀ ਦੇ। ਰਸੋਈ 'ਚ ਦੇਖਾਂ।
ਹੁਣ ਖੈਰ ਪਾਣੀ ਤਾਂ ਹੈਗਾ ਠੰਡਾ, ਪਹਿਲਾਂ ਪਾਣੀ ਪੀ ਤਾਂ ਲਵਾਂ। ਬੁੜੀ ਜੀ ਨੇ ਤਾਂ ਅੱਗ ਵਰਗਾ ਪਾਣੀ ਪਿਆ ਤਾ ਮੈਨੂੰ। ਨਾਲੇ ਹਜੇ ਕਿਹੜਾ ਕੋਈ ਆਉਂਦਾ, ਆਪ ਹੀ ਤਾਂ ਬੁੜੀ ਕਹਿੰਦੀ ਆ ਕਿ ਸ਼ਾਮ ਤੱਕ ਆਉਣਗੇ। ਹੋ ਹੋ, ਚਲ ਹੁਣੀ ਮੌਕਾ ਤੇ ਬੁੜੀ ਜੀ ਦਾ ਕੰਮ ਤਮਾਮ ਕਰਕੇ। ਇੱਧਰ ਤਾਂ ਕੀ ਹੋਣਾ, ਇੱਧਰ ਤਾਂ ਆਟਾ ਕੋਟਾ ਹੋਊਗਾ। ਉਹ ਪੇਟੀਆਂ ਵਾਲੇ ਕਮਰੇ 'ਚ ਮੋਰਚਾ ਮਾਰਦੀ ਆ, ਨਾਲੇ ਉਹ ਪਰਲੇ ਕਮਰੇ 'ਚ ਟਰੰਕ ਟਰੁੰਕ ਵੀ ਪਿਆ। ਲੱਗਦਾ ਬੁੜੀ ਕੋਲੇ ਸੋਨਾ ਗੱਟਾ ਤਾਂ ਹੋਊਗਾ ਹੀ। ਚਲ ਚਲ, ਬੁੜੀ ਦਾ ਤਾਂ ਹੋ ਗਿਆ ਕੰਮ ਤਮਾਮ। ਆ ਜਾ, ਆ ਜਾ ਕਰ ਜਲਦੀ, ਅੰਦਰ ਚੱਲ ਤੂੰ ਕਮਰੇ 'ਚ। ਲੱਗਦਾ ਬੁੜੀ ਤਾਂ ਹੋ ਗਈ ਬੇਹੋਸ਼। ਲੈ ਹਾ, ਇੰਨਾ ਸੋਹਣਾ ਮੋਬਾਈਲ ਬਣ ਗਿਆ ਸਾਡਾ ਤਾਂ ਕੰਮ। ਚੱਲ, ਵੱਡੀ ਆਈ ਸੀ ਲੋਕ ਭਲਾਈ ਸੇਵਾ ਕਰਨ ਵਾਲੀ। ਮੂੰਹ ਬੰਦ ਲਾ ਸਮਾਰ ਕੇ, ਤੇਰੀ ਸਿਆਣ ਨਹੀਂ ਆਉਣੀ ਚਾਹੀਦੀ। ਤੈਨੂੰ ਪਤਾ ਹੁਣ ਆਪਾਂ ਚੋਰੀ ਕਰੀ ਆ, ਠੀਕ ਆ ਨਾ? ਚੱਲ ਆ ਜਾ, ਕੋਈ ਦੇਖ ਵੀ ਨਾ ਲਵੇ ਫਟਾਫਟ। ਬੇਬੇ, ਬੇਬੇ, ਲੈ ਮੈਨੂੰ ਲੱਗਦਾ ਹੁਣ ਨੀ ਬੇਬੇ ਦੋ ਘੰਟੇ ਉੱਠਦੀ। ਚੱਲ ਆ ਜਾ ਫਟਾਫਟ, ਲੰਘਿਆ।
ਕਿਵੇਂ ਆਈ ਪਈ ਹੈ? ਉਹ ਬਲੱਡ ਬਲੱਡ ਘਟਿਆ ਪਿਆ। ਮਾਂ ਬੇ, ਇਹ ਕੀ ਹੋਇਆ ਪਿਆ? ਮਾਂ, ਇਹ ਕੀ ਹੋ ਗਿਆ? ਇਤਨਾ ਤਾਂ ਅਟੈਕ ਟੂਕ ਆ ਗਿਆ। ਮਾਂ।
ਹਾਂ।
ਕੀ ਹੋ ਗਿਆ?
ਓਹੋ, ਸਿਰ ਭਾਰੀ ਭਾਰੀ ਹੋ ਗਿਆ।
ਕੀ ਹੋ ਗਿਆ ਸੀ? ਚੱਕਰ ਚੁੱਕਰ ਆ ਗਿਆ?
ਹਾਏ ਹਾਏ।
ਕੀ ਹੋ ਗਿਆ ਸੀਗਾ?
ਪਤਾ ਹੀ ਨਹੀਂ ਮੈਨੂੰ ਤਾਂ ਕੀ ਹੋ ਗਿਆ।
ਆ ਕਿਵੇਂ ਗਲਾਸ 'ਚ ਪੈ ਕੇ ਆਇਆ ਸੀ ਕੋਈ?
ਹਾਏ ਹਾਏ, ਇੱਥੇ ਦੋ ਕੁੜੀਆਂ ਜਿਹੀਆਂ ਆਈਆਂ ਸੀ ਵੇ ਪੁੱਤ।
ਦੋ ਕੁੜੀਆਂ ਸੀ?
ਹਾਂ।
ਮੂੰਹ ਹੀ ਤੇ ਨਹੀਂ ਬੰਨੇ ਸੀ ਕਿਤੇ ਉਹਨਾਂ ਦੇ?
ਹਾਂ, ਮੂੰਹ ਜੇ ਬੰਨੇ ਸੀ ਪੁੱਤ ਉਹਨਾਂ ਦੇ।
ਫੇਰ?
ਹਾਏ ਹਾਏ, ਓਏ ਇੱਥੇ ਮੋਬਾਈਲ ਪਿਆ ਸੀਗਾ।
ਫੇਰ ਤਾਂ ਲਾ ਗਈਆਂ ਸੁੱਕ।
ਹਾਏ ਬੂ, ਮੋਬਾਈਲ ਲੈ ਗਿਆ ਚੱਕ ਕੇ।
ਉਹ ਠੱਗ ਲਈਆਂ ਸੀਗੀਆਂ।
ਬੂ ਮੈਂ ਮਰ ਜਾ, ਮੈਂ ਠੱਗ ਕੇ ਲੈ ਗਿਆ।
ਮੈਂ ਤੈਨੂੰ ਕੀ ਕਿਹਾ ਸੀਗਾ?
ਹਾਏ ਬੂ ਮ- ਹਾਏ ਤੇਰਾ ਮੋਬਾਈਲ ਚੱਕ ਕੇ ਲੈ ਗਿਆ ਨਵਾਂ।
ਕਰਤੀ ਉਹੀ ਗੱਲ ਬਾਹਰ, ਮੈਂ ਤੈਨੂੰ ਪਹਿਲਾਂ ਕਹਿ ਕੇ ਗਿਆ ਸੀ ਤੈਨੂੰ।
ਹਾਏ ਬੇ ਪੁੱਤ, ਦੇਖ ਲਾ।
ਚਾ ਕੋਈ ਭੈਣ ਬਣਾਉਂਦਾ ਮੋਬਾਈਲ ਤੋਂ ਤੂੰ ਤੂੰ ਐਂ ਦੱਸ, ਡਾਕਟਰ ਡਾਕਟਰ ਕੋਲ ਲੈ ਕੇ ਚੱਲਾਂ?
ਹਾਏ, ਡਾਕਟਰ ਕੋਲ ਤਾਂ ਬਸ ਤੂੰ ਮੈਨੂੰ ਅੰਦਰ ਦੇਖਣਾ ਆਪਣੇ, ਕੁਛ ਹੋਰ ਤਾਂ ਨੀ ਲੈ ਗਿਆ?
ਤੂੰ ਪ- ਪਹਿਲਾਂ ਪਾਣੀ ਪੀ, ਪਾਣੀ ਪੀ।
ਹਾਏ ਹਾਏ, ਕੁਛ ਹੋਰ ਤਾਂ ਨੀ ਲੈ ਗਿਆ ਠੱਗ ਕੇ?
ਉਹ ਬਾਅਦ ਚ ਦੇਖਾਂਗੇ। ਚਾ ਕੋਈ ਪਾਣੀ ਪੀ, ਪਾਣੀ ਪੀ। ਚਾ ਕੋਈ ਨੀ, ਭੈਣ ਬਣਾਉਂਦਾ।
ਹਾਏ ਹਾਏ ਹਾਏ।
ਲਾਈਟ ਹੈ ਨਹੀਂ ਸੀ?
ਲਾਈਟ ਤਾਂ ਪਤਾ ਨਹੀਂ ਬੇ ਪੁੱਤ, ਉਹ ਤਾਂ ਪਤਾ ਨਹੀਂ ਕੀ ਕੁਛ ਕਰ ਗਿਆ। ਤਾਂ ਕਹਿੰਦੇ ਆ ਕਿ ਅਸੀਂ ਤਾਂ ਬੈਟਰੀ ਚਾਰਜ ਲਾਉਣੀ ਆ।
ਚਾ ਕੋਈ ਨਹੀਂ, ਕੋਈ ਨੀ, ਕੋਈ ਨੀ, ਦੇਖ। ਕੋਈ ਤੂੰ ਪਾਏ ਮਾੜਾ ਜਿਹਾ ਪਾਏ।
ਹਾਏ ਹਾਏ, ਬੂ ਮੈਂ ਮਰ ਜਾ, ਠੱਗ ਕੇ ਲੈ ਗਿਆ ਠਗਣੀਆਂ।
ਪਾਏ। ਕਰਾਂ ਮੈਂ ਡਾਕਟਰ ਨੂੰ ਫੋਨ ਕਰਾਂ?
ਨਾ ਬਸ ਪੁੱਤ, ਤੂੰ ਆ ਦੇਖ ਲੈ ਆਪਣੇ ਹੋਰ ਨਾ ਕਿਸੇ ਕੁਛ ਹੋਰ ਨਾ ਲੈ ਗਿਆ ਹੁਣ, ਬਹੂ ਦੀਆਂ ਟੂਮਾਂ ਨਾ ਲੈ ਗਈਆਂ ਹੁਣ।
ਚਾ ਕੋਈ ਨੀ, ਦੇਖਦਾ ਦੇਖਦਾ।
ਬੂਆ ਮਰ ਜਾ, ਮੈਨੂੰ ਤਾਂ ਬਹੂ ਘਰੋਂ ਕੱਢ ਦੂਗੀ ਜੇ ਉਹਦੀਆਂ ਟੂਮਾਂ ਲੈ ਗਈਆਂ ਚੱਕ ਕੇ। ਉਹ ਤਾਂ ਐਂ ਕਹੂਗੀ ਆਪਦੀ ਧੀ ਨੂੰ ਦੇ ਤੀਆਂ। ਬੇ ਪੁੱਤ, ਮੇਰਾ ਤਾਂ ਖਹਿੜਾ ਨਹੀਂ ਛੱਡਣਾ ਤੇਰੀ ਬਹੂ ਨੇ। ਬੂ ਮੈਂ ਮਰ ਜਾ, ਹਾਏ ਹਾਏ, ਬੂ ਮੇਰਾ ਤਾਂ ਘਰ ਲੁੱਟ ਕੇ ਲੈ ਗਈਆਂ। ਬੂ ਮੈਂ ਮਰ ਜਾ, ਮੈਂ ਕਿੱਧਰ ਜਾਵਾਂ? ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਬਾਹਰ ਡਾਲਾਂ ਦੀ। ਜੇ ਮੈਨੂੰ ਐ ਪਤਾ ਹੁੰਦਾ ਵੀ ਇਹ ਠਗਣੀਆਂ ਐ, ਮੈਂ ਤਾਂ ਆਖਿਆ ਪਾਣੀ ਪੀਣ ਆਈਆਂ। ਕਹਿੰਦੀਆਂ ਬੇਬੇ ਅਸੀਂ ਤਾਂ ਪਾਣੀ ਪੀਣਾ, ਸਾਡਾ ਤਾਂ ਬੈਟਰੀ ਡਾਊਨ ਹੋ ਗਈ ਸਕੂਟਰੀ ਦੀ। ਨਹੀਂ ਮੈਂ ਮਰ ਜਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਇਹੋ ਜਿਹਾ ਕੁਛ ਕਰਨਗੀਆਂ। ਹਾਏ ਹਾਏ, ਮੈਂ ਆਪ ਦੇਖਾਂ, ਮੇਰੇ ਤਾਂ ਬਹੂ ਨੇ ਨਹੀਂ ਖਹਿੜਾ ਛੱਡਣਾ ਮੇਰੇ ਰੱਬਾ। ਹਾਏ ਬੇ ਪੁੱਤ, ਦੇਖ ਲਈਆਂ ਟੂਮਾਂ ਤਾਂ ਨਹੀਂ ਲੈ ਗਈਆਂ?
ਹੋ ਗਿਆ, ਹੋ ਗਿਆ, ਹੋ ਗਿਆ, ਉਹੀ ਕੰਮ ਹੋ ਗਿਆ।
ਲੈ ਗਈਆਂ?
ਸਾਰਾ ਕੁਝ ਹੀ ਗਿਆ।
ਬੂ ਤੇਰੀ ਬਹੂ ਨੇ ਨੀ ਮੇਰਾ ਤਾਂ ਖਹਿੜਾ ਛੱਡਣਾ।
ਚਾ ਕੋਈ ਨੀ, ਦੇਖੀ ਜੋ, ਉਹ ਤਾਂ ਬਾਅਦ ਚ ਦੇਖਾਂਗੇ ਤੂੰ ਕੋਈ ਨਹੀਂ।
ਆਖੂ ਕੁੜੀ ਨੂੰ ਦੇ ਦਿੱਤੀਆਂ, ਸੱਚ ਨਹੀਂ ਮੰਨਣਾ ਉਹਨੇ।
ਕੋਈ ਨਹੀਂ, ਕੋਈ ਬੁਲਾ ਕੇ ਨਾ ਪੱਤਰਕਾਰ, ਕੋਈ ਕੰਪਲੀਟ ਕਰਾਉਣੇ ਹੈਗੇ।
ਵੇ ਪੁੱਤ, ਪੈੜ ਪੂੜੀ ਦੇਖ ਲੈਂਦਾ ਕਿੱਧਰ ਨੂੰ ਗਈਆਂ।
ਮੈਂ ਜਾ ਕੇ ਹੁਣ ਸਰਪੰਚ ਕੋਲੇ। ਤੇ ਤੈਨੂੰ ਕੀ ਕਿਹਾ ਕੀ ਸੀਗਾ ਤੈਨੂੰ?
ਮੈਨੂੰ
ਮੰਨਦੀਆਂ ਨਹੀਂ ਹੁੰਦੀਆਂ ਗੱਲ ਨੂੰ ਤੁਸੀਂ ਜਦੋਂ।
ਮੈਨੂੰ ਕੀ ਪਤਾ ਸੀ ਪੁੱਤ, ਮੈਂ ਤਾਂ ਆਖਿਆ, ਮੈਨੂੰ ਕਹਿੰਦੇ ਸਾਡੀ ਸਕੂਟਰੀ ਖਰਾਬ ਹੋ ਗਈ।
ਉਹ ਮਾਰਿਆ ਮੂਰਿਆ ਤਾਂ ਨੀ ਤੇਰੇ ਕੁਛ?
ਨਾ ਨਾ, ਮਾਰਿਆ ਮੂਰਿਆ ਤਾਂ ਕੁਛ ਨਹੀਂ, ਮੈਨੂੰ ਤਾਂ ਪਤਾ ਨਹੀਂ ਕੀ ਨੱਕ ਜੇ ਨਾਲ ਲਾਇਆ ਸੀ ਮੇਰੇ ਤਾਂ, ਤੇ ਮੁੜ ਕੇ ਮੈਨੂੰ ਤਾਂ ਸੁਰਤ ਹੀ ਨਹੀਂ ਰਹੀ ਵੀ ਕੀ ਹੋ ਗਿਆ।
ਉਹਨਾਂ ਕੋਲ ਬੇਹੋਸ਼ ਕਰਨ ਦੀ ਦਵਾਈ ਹੁੰਦੀ ਹੈ।
ਉਹ ਬੇਹੋਸ਼ ਕਰ ਗਈਆਂ।
ਕਿੱਧਰੋਂ ਗਈਆਂ ਸੀਗੀਆਂ?
ਜਾਂਦੀਆਂ ਦਾ ਹੁਣ ਮੈਨੂੰ ਕੀ ਪਤਾ ਲੱਗਦਾ, ਮੈਂ ਤਾਂ ਆਉਂਦੀਆਂ ਦਾ ਪਤਾ ਲੱਗਿਆ ਜਦੋਂ ਬਾਹਰ ਖੜਕਾ ਕੇ ਆ ਗਿਆ, ਕਹਿੰਦੀਆਂ ਬੇਬੇ ਸਾਡਾ ਸਕੂਟਰੀ।
ਉਹ ਮੈਂ ਜਦੋਂ ਖੇਤ ਗਿਆ ਨਾ, ਮੈਨੂੰ ਰਸਤੇ 'ਚ ਮਿਲ ਗਈਆਂ ਸੀ।
ਅੱਛਾ।
ਮੈਂ ਵੀ ਕਿਹਾ ਮੈਂ ਲੱਗਦੀਆਂ ਤਾਂ ਹੈ ਨਹੀਂ ਆਪਣੇ ਪਿੰਡ ਦੀਆਂ।
ਉਹ ਤਾਂ ਕਿਤੇ ਉਹਦੀ ਆ ਗਈਆਂ।
ਮੈਨੂੰ ਕੀ ਪਤਾ ਸੀ ਵੀ ਇਹ ਆ- ਆਪਣੇ ਘਰੇ ਡਾਕਾ ਪਾ ਜਾਊ- ਪੈ ਜਾਊਗਾ।
ਜਦੋਂ ਤੂੰ ਕਾ ਤੂੰ ਤਾਂ ਬਸ ਬਾਹਰ ਹੀ ਟੱਪਿਆ ਹੋਵੇਂਗਾ, ਉਹਦੀ ਆ ਗਈਆਂ ਆਪਣੇ ਘਰੇ।
ਚੱਲ ਇੰਨਾ ਸ਼ੁਕਰ ਪੈਸੇ ਵੀ ਉਹ ਅੱਡ ਰੱਖਤੇ ਸੀਗੇ। ਉਹ ਜਿਹੜਾ ਨਮਾਰੀ ਪਾਏ ਪੈਸੇ ਤਾਂ ਇੱਧਰ ਪੇਟੀ 'ਚ ਪਏ ਸੀਗੇ, ਉਹਦਾ ਨਮਾਰੀ ਨਮਾਰੀ ਵਾਲਾ।
ਪੈਸਿਆਂ ਦੀ ਬਚਤ ਰਹਿ ਗਈ। ਟੂਮਾ ਲੈ ਗਈਆਂ ਚੱਕ ਕੇ ਬਹੂ ਦੀਆਂ।
ਉਹ ਤ- ਉਹਦੇ ਗਹਿਣੇ ਜਿਹੇ ਗਏ ਉਹਦੇ।
ਹਾਏ, ਹੁਣ ਕੀ ਕਰਾਂਗੇ?
ਚਾ ਕੋਈ ਨਹੀਂ, ਭੈਣ ਭਰਾ ਤੂੰ ਨਾ ਅਟੈਕ ਕਰਾ ਕੇ ਤੂੰ ਨਾ ਮਰ ਜੀ ਹੁਣ।
ਇੰਨਾ ਮਹਿੰਗਾ ਸਿਉਣਾ ਹੈ।
ਪਹਿਲਾਂ ਤਾਂ ਗੱਲ ਤੇ ਗੌਰ ਨਹੀਂ ਕਰ ਦਿੰਦਾ।
ਵੇ ਪੁੱਤ, ਤਲਾਹ ਹੀ ਦੇ ਆ ਥਾਣੇ 'ਚ।
ਕੋਈ ਮੈਂ ਸਰਪੰਚ ਕੋਲ ਜਾ ਕੇ ਆਉਣਾ ਤੇ ਫਿਰ ਜਾਣੇ ਕਹਿਣੇ ਹੈਗੇ।
ਜਦ ਜਾ ਕੇ ਆ, ਮੈਂ ਤਾਂ ਹੀ ਤੈਨੂੰ ਕਹਿੰਦੀ ਸੀ ਵੀ ਭਾਈ ਉਹਨੂੰ ਲੈ ਆ, ਬਹੂ ਨੂੰ ਲੈ ਆ, ਜੋ ਘਰੇ ਹੁੰਦੀ ਕਿਉਂ ਆਪਣੀ ਠੱਗੀ ਚੋਰੀ ਹੁੰਦੀ ਆਪਣੇ, ਕਿਉਂ ਆਪਣਾ ਘਰ ਲੁੱਟਿਆ ਜਾਂਦਾ?
ਕੀ ਤੁਹਾਡੇ ਨਾਲ ਮੱਥਾ ਮਾਰ।
ਮੈਨੂੰ ਹੁਣ ਬੁੜੀ ਨੂੰ ਕੱਲੀ ਨੂੰ ਦੇਖ ਕੇ ਲੁੱਟ ਕੇ ਲੈ ਗਈਆਂ।
ਤੁਸੀਂ ਤਾਂ ਆਪਦੇ ਵਾਲੇ ਟਾਈਮ ਭਲੇ ਟਾਈਮ ਭਾਲੀ ਜਾਂਦੇ ਹੋ, ਹੁਣ ਉਹ ਟਾਈਮ ਨਹੀਂ ਰਹਿ ਗਏ ਮਾਂ। ਹੁਣ ਤਾਂ ਹੱਥ ਨੂੰ ਹੱਥ ਖਾਂਦਾ, ਸੌ ਰੁਪਏ ਪਿੱਛੇ ਬੰਦਾ ਮਾਰ ਦਿੰਦੇ ਆ।
ਹੋਰ ਮੈਂ ਤਾਂ ਆਖਿਆ, ਮੈਂ ਕਿਹਾ ਤੇਰੀ ਭੈਣ ਵਰਗੀਆਂ ਨੇ, ਚੱਲ ਕੁੜੀਆਂ ਆਈਆਂ, ਕੀ ਮੈਨੂੰ ਕੀ ਪਤਾ ਸੀਗਾ ਵੀ ਇਹ ਠਗਣੀਆਂ ਨਾ।
ਤਾਂ ਹੀ ਤਾਂ ਮੈਂ ਕਹਿੰਦਾ ਸੀ ਨਾ ਤਾਂ ਨਸ਼ੇੜੀਆਂ ਦਾ ਪਤਾ ਲੱਗਦਾ, ਸੌ ਰੁਪਏ ਪਿੱਛੇ ਉਹ ਉਹਨਾਂ ਦਾ ਨਹੀਂ ਪਤਾ।
ਮਾਰ ਦਿੰਦੇ ਆ ਬੰਦੇ ਨੂੰ, ਮਾਰ ਦਿੰਦੇ ਆ।
ਤੇ ਹੋਰ ਤੈਨੂੰ ਕੀ ਕਿਹਾ ਸੀਗਾ?